ਲਓ ਜੀ ਬਾਈ ਜੀ, ਅੱਜ ਤੁਹਾਨੂੰ ਅਸੀਂ ਵਿਖਾਉਣ ਲੱਗੇ ਹਾਂ ਮੁਸੀਬਤ ਚ ਵਿੱਚ ਇੱਕ ਬਾਈ ਨੇ ਲਾਇਆ ਜੁਗਾੜ। ਇਹ ਆਪ ਦੇ ਸ਼ਹਿਰ ਤੋਂ ਦੋ ਸੌ ਕਿਲੋਮੀਟਰ ਵਾਟ ਦੂਰ ਸੀਗਾ ਤੇ ਇਸ ਗੱਡੀ ਦਾ ਹੈੱਡ ਗੈਸਕਟ ਲੀਕ ਹੋ ਗਿਆ ਸੀਗਾ, ਜੋ ਕਿ ਪਾਣੀ ਜਮਾਂ ਹੀ ਨਹੀਂ ਰੁਕਦਾ ਸੀਗਾ, ਸਾਰਾ ਡੁੱਲ੍ਹ ਜਾਂਦਾ ਸੀਗਾ, ਇੰਜਣ 'ਚ ਜਾ ਵੜਦਾ ਸੀਗਾ। ਵੇਖੋ ਧੂੰਆਂ ਨਿਕਲਦਾ ਜੀ। ਇਸ ਨੇ ਜੁਗਾੜ ਕੀਤਾ, ਇੱਕ ਕੇਨੀ ਲਈ, ਵਿੱਚ ਉਹਦੇ ਨਲਕੀ ਫਿੱਟ ਕਰ ਲਈ, ਟੂਪ ਵਾਲੀ, ਮੋਟਰਸਾਈਕਲ ਦੀ ਟੂਪ ਵਾਲੀ ਨਲਕੀ ਫਿੱਟ ਕਰਕੇ ਤੇ ਉਸ ਨੂੰ ਆਹ ਵੇਖੋ, ਇਹਦੀ ਓਵਰਫਲੋ ਵਾਲੀ ਪਾਣੀ ਵਾਲੀ ਪਾਈਪ ਹੈ।
ਇਹ ਵਿਊ ਲਏਗਾ ਹਨਾ।
ਇਸ ਨੇ ਪਾਣੀ ਵਾਲੀ ਪਾਈਪ ਨੂੰ ਉਸ ਨਲਕੀ ਤੇ ਚੜ੍ਹਾ ਤਾ।
ਇੱਧਰ ਪਾ ਲੱਤ ਪਾਸੇ।
ਚੜ੍ਹਾ ਕੇ ਹੁਣ ਇਹ ਉਤਲਾ ਢੱਕਣ ਖੋਲ੍ਹਤਾ ਇਹਨਾਂ ਨੇ, ਇਧਰ ਕੇਨੀ 'ਚ ਪਾਣੀ ਪਾਤਾ, ਪਾਣੀ ਦੀ ਫੁੱਲ ਕਰ ਲਈ ਕੇਨੀ। ਤੇ ਆਹ ਵੇਖੋ, ਜਦੋਂ ਇਹਨੂੰ ਉੱਪਰ ਚੱਕੂਗਾ ਇਹ ਜਾਂ ਸੀਟ ਤੇ ਰੱਖੂਗਾ ਇਹ, ਤੇ ਪਾਣੀ ਆਉਣ ਲੱਗ ਜੂਗਾ।
ਚੱਕ ਨੂੰ।
ਉਹ ਪਾਣੀ ਆ ਗਿਆ ਜੀ, ਉਹ ਪਾਣੀ ਚੱਲ ਪਿਆ। ਹੁਣ ਇਹ ਗੱਡੀ ਜਲਦੀ ਗਰਮ ਨਹੀਂ ਹੋਵੇਗੀ। ਢੱਕਣ ਥੋੜ੍ਹਾ ਜਿਹਾ ਲੂਜ਼ ਕਰਤਾ, ਫੁੱਲ ਨਹੀਂ ਕੱਸਣਾ, ਵੀ ਇਹਨੂੰ ਹਵਾ ਮਿਲਦੀ ਰਵੇ, ਅੰਦਰ ਗੈਸ ਨਾ ਬਣੇ। ਉਹ ਲਾ ਲਈ ਬਾਈ ਨੇ ਕੇਨੀ ਚੱਕ ਲਿੱਤਾ ਤੇ ਹੁਣ ਲੱਗਿਆ ਬਾਈ ਤੁਰਨ। ਵੇਖੋ, ਇਹੋ ਜਿਹੇ ਜੁਗਾੜ ਕਹਿੰਦੇ ਹੁੰਦੇ ਆ, ਲੋੜ ਕਾਢ ਦੀ ਮਾਂ ਹੈ। ਤੇ ਇਸ ਬਾਈ ਨੇ ਜੁਗਾੜ ਲਾ ਕੇ ਆਪਣੇ ਸ਼ਹਿਰ ਦੋ ਸੌ ਕਿਲੋਮੀਟਰ ਤੇ ਪਹੁੰਚਿਆ। ਬਾਈ, ਚੈਨਲ ਵਧੀਆ ਲੱਗਾ ਸਬਸਕ੍ਰਾਈਬ ਕਰਨਾ।